ਲੁਧਿਆਣਾ ਦੇ ਆਕੀ ਦੇ ਥਾਣਾ ਮੁਲਾਕੋ ਦਾਖਾ ਵਿੱਚ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸੁਨੀਤ ਮਾਰ ਸਾਨੂੰ ਸੁਲਤਮਾਰ ਜੋਗਿਲਿਆ ਨਗਰ ਹੈ ਨਾਲ ਇਹ ਸ਼ਖਸ਼ ਵੱਖ-ਵੱਖ ਬੈਂਕਾਂ ਦੇ ਏਟੀਐਮ ਮਸ਼ੀਨਾਂ ਤੇ ਔਲੇ-ਪਾਲੇ ਲੋਕਾਂ ਨਾਲ ਉਹਨਾਂ ਦਾ ਏਟੀਐਮ ਕਾਰਡ ਬਦਲ ਕੇ ਉਹਨਾਂ ਨੂੰ ਧੱਕੀ ਮਾਰਦੇ ਜਿਸ ਤੋਂ ਬਾਅਦ ਸਾਡੇ ਐਸਐਚਓ ਦਾਖਾ ਦੇ ਬੰਦੇ ਜੀ ਵੱਲੋਂ ਅ ਬੜੀ ਹੀ ਗੰਭੀਰ ਦੇ ਨਾਲ ਇਸ ਸ਼ਖਸ਼ ਨੂੰ ਕਾਬੂ ਕੀਤਾ ਗਿਆ ਇਸ ਕੋਲੋਂ ਸਾਨੂੰ ਵੱਖਰੇ-ਵੱਖਰੇ 17 ਬੈਂਕਾਂ ਦੇ ਅਨਾ ਸੀ ਦੇ ਲਈ ਕੋ 18 ਕਾਰਡ ਬਣਾਉਣ ਲੋਏ ਹਨ ਇਸ ਤੋਂ ਇਲਾਵਾ ਜਦੋਂ ਇਹਦੀ ਪੁਸ਼ਕਸ਼ ਕੀਤੀ ਗਈ ਤਾਂ ਪੁਸ਼ਕਸ਼ ਪਤਾ ਲੱਗਾ ਕਿ ਜੁਆਸ ਦਾ ਮੋਟਾ ਸਪੰਢੀ ਹੈ ਉਸ ਮੁਤਾਬਕ ਇਹ ਆਪਣੇ ਸਿਰ ਦੇ ਉੱਪਰ ਪੱਗ ਬੰਨ੍ਹ ਕੇ ਆਪਣੇ ਆਪ ਨੂੰ ਚੰਗਾ ਸ਼ਖਸ ਦਿਖਾਉਂਦਾ ਉਸ ਤੋਂ ਬਾਅਦ ਇਹ ਏਟੀਐਮ ਮਸ਼ੀਨਾਂ ਦੇ ਬਾਹਰ ਜਾਂਦਾ ਜਿੱਥੇ ਵੀ ਅਗਰ ਕੋਈ ਬਜ਼ੁਰਗ ਜਾਂ ਕੋਈ ਜਨਾਨੀ ਜਿਸ ਨੂੰ ਏਟੀਐਮ ਕਾਰਡ ਚਲਾਉਣਾ ਨਹੀਂ ਆਉਂਦਾ ਉਸ ਨੂੰ ਜਾ ਕੇ ਕਹਿੰਦਾ ਕਿ ਮੈਂ ਤੁਹਾਡੀ ਕਿਵੇਂ ਹੈਲਪ ਕਰ ਸਕਦਾ ਹਾਂ ਇਹ ਉਹਨਾਂ ਤੋਂ ਏਟੀਐਮ ਕਾਰਡ ਬਦਲੇ ਆਪਣਾ ਏਟੀਮ ਕਾਰਡ ਜੋ ਕਿਸੇ ਬੈਂਕ ਨਾਲ ਬਦਲ ਲੈਂਦਾ ਸੀ ਫਿਰ ਜਦੋਂ ਉਹ ਬਦਲਿਆ ਹੋਇਆ ਏਟੀਮ ਕਾਰਡ ਲਗਾ ਕੇ ਆਪਣਾ ਪਿੰਨ ਭਰਦੇ ਸੀ ਤਾਂ ਇਹ ਚੋਰੀ ਛੁਪੇ ਉਹਦਾ ਪੀਡੀਆ ਦਾ ਪਿੰਨ ਵੀ ਪੜ੍ਹ ਲੈਂਦਾ ਸੀ ਜਿਸ ਤੋਂ ਬਾਅਦ ਜਦੋਂ ਉਹ ਸਭ ਕਿਉਂਕਿ ਉਸਦੇ ਪੈਸੇ ਨਹੀਂ ਨਿਕਲਦੇ ਸਨ ਕਿਉਂਕਿ ਏਟੀਮ ਉਸਦਾ ਬਦਲ ਦਿੱਤਾ ਸੀ ਇਹ ਬਾਅਦ ਵਿੱਚ ਕਿਸੇ ਹੋਰ ਏਟੀਮ ਤੇ ਜਾਂਦਾ ਸੀ ਤੇ ਬਦਲੇ ਹੋਏ ਏਟੀਮ ਨਾਲ ਜੋ ਚੁਰਾਇਆ ਹੋਇਆ ਪਿੰਨ ਕਾਰਡ ਉਸਦੇ ਨਾਲ ਲੋਕਾਂ ਦੇ ਲੱਖਾਂ ਰੁਪਏ ਕਢਵਾ ਕੇ ਉਹਨਾਂ ਨੂੰ ਠੱਗੀ ਮਾਰਦਾ ਸੀ ਜਿਹੜਾ ਇਸ ਦੀ ਪੁਸ਼ਕਸ਼ ਸਰ ਦਾ ਸਾਨੂੰ ਪਤਾ ਲੱਗਾ ਕਿ ਇਸ ਦੇ ਖਿਲਾਫ ਪਹਿਲਾਂ ਵੀ ਇਸ ਦੇ ਪੰਜ ਮੁਕਦਮੇ ਜੋ ਕਿ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਕਿ ਲੁਧਿਆਣਾ ਕਮਿਸ਼ਨਰ ਖੰਨਾ ਫਾਜ਼ੇਗੜ ਸਾਹਿਬ ਸਮਰੂਪ ਜਗਰਾਉ ਵਿਖੇ ਇਸ ਦੇ ਖਿਲਾਫ ਇਸੇ ਤਰੀਕੇ ਦੇ ਕਾਫੀ ਮੁਕਦਮੇ ਦਰਜ ਹੋਏ ਸੋ ਇਹ ਸਾਨੂੰ ਕਾਫੀ ਟਾਈਮ ਤੋਂ ਪਹਾਲ ਰਹੀ ਸੀ ਜਿਵੇਂ ਸਾਡੇ ਕੋਲ ਇਸ ਦੀ ਖਿਲਾਫ ਕਾਫੀ ਸ਼ਿਕਾਇਤਾਂ ਵੀ ਮਸੂਰ ਹੋਈਆਂ ਸਨ ਸੋ ਜੋ ਇਸ ਦੀ ਅਗਨੀ ਪੁਸ਼ਕਸ਼ ਕੀਤੀ ਹੈ ਇਸ ਨੇ ਪੁਸ਼ਕਸ਼ ਸਰ ਨੂੰ ਮੰਨਿਆ ਵਾ ਕਿ ਉਸ ਨੇ ਜੋ ਇਹ ਐਸੋਸੀਏਟਿਵ ਕਾਪਰਸ ਨੇ ਵਕਤ-ਵਕਤ ਦਿੱਲੀ ਚੂਰਬਜ਼ਾਰ ਤੋਂ ਲਿਖਿਆ ਹੈ ਜਿਸ ਤੋਂ ਬਾਅਦ ਇਹ ਇਹ ਕਾਰਡ ਬਦਲ ਕੇ ਅਗਲੇ ਦਸਤੀ ਕਾਰਡ ਲੈ ਕੇ ਉਸਦੇ ਪੈਸੇ ਕਰਵਾ ਲੈਂਦੇ। ਇਸ ਨੇ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਕਈ ਸ਼ਹਿਰਾਂ ਦੇ ਫਾਇਦਾ ਤਾਂ ਮੰਨੀਆਂ। ਸੋ ਅਸੀਂ ਇਹ ਡਿਟੇਲ ਗੈਦਰ ਕਰਨੇ ਹਨ ਜੋ ਮਾਲਕ ਨੇ ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਸਭੀ ਵਿਭਿੰਨ ਜਿਹੜੀ ਸਾਰੇ ਲੋਕਾਂ ਨੂੰ ਇਹ ਹੀ ਕਹਾਂਗਾ ਕਿ ਅਗਰ ਕਿਸੇ ਵੀ ਬੰਦੇ ਦੇ ਨਾਲ ਅਗਰ ਪੀਟੀਐਮ ਬਦਲ ਕੇ ਉਸ ਨਾਲ ਕਰਦੀ ਹੋਈ ਹੈ ਤਾਂ ਤੁਰੰਤ ਲੁਧਿਆਣਾ ਅਧਿਕਾਰੀ ਦੇ ਜਾਂ ਐਸਐਸਓ ਦਫ਼ਤਰਾਂ ਜਾਂ ਮੇਰੇ ਨਾਲ ਡੀਐਸਪੀ ਦਫ਼ਤਰਾਂ ਨਾਲ ਸੰਪਰਕ ਕਰੋ। ਤਾਕੀ ਸਾਨੂੰ ਲੋਕਾਂ ਨੂੰ ਇਸ ਕਦਮ ਵਿੱਚ ਮਦਦ ਵੀ ਬਣਾ ਸਕੀਏ ਤੇ ਜੋ ਉਹਨਾਂ ਦੇ ਪੈਸੇ ਠੱਗੇ ਗਏ ਨੇ ਉਹ ਬੈਂਕ ਤੋਂ ਜਾਂ ਫਿਰ ਸਟੋਰ ਤੋਂ ਜੋ ਵੀ ਰਿਕਵਰੀ ਕਰਾਂਗੇ ਉਹਨਾਂ ਨੂੰ ਵਾਪਸ ਲਿਆ ਸਕੀਏ ਸੋ ਅਸੀਂ ਕ੍ਰਾਈਮ ਦੇ ਅਗੇਂਸਟ ਜੇ ਸਾਨੂੰ ਕੋਈ ਵੀ ਫੋਨ ਵੀ ਇਸ ਤਰੀਕੇ ਦੀ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਤਾਂ ਸਾਡੇ ਕੋਲ ਇਸ ਬੰਦੇ ਦਾ ਤਿੰਨ ਦਿਨਾਂ ਦਾ ਰਿਮਾਂਡ ਤੇ ਹੈ ਸੋ ਰਿਮਾਂਡ ਬਣਾਉਣ ਦੇ ਤੋਂ ਉਹ ਵੀ ਪ੍ਰੇਲ ਦੇ ਵਿੱਚ ਕ੍ਰਿਪਾ ਕੀਤੀ ਜਾਵੇ ਤੇ ਹੋਰ ਵੀ ਇਸ ਤੋਂ ਕਾਫੀ ਰਿਕਵਰੀ ਦੀ ਵਾਰਦਾਤਾਂ ਪਲੇਸ ਹੋਣ ਦੀ ਸਾਨੂੰ ਉਮੀਦ ਹੈ